ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਪਿਆਰਿਓ। ਅਸੀਂ ਜਾ ਰਹੇ ਹਾਂ ਅੱਜ ਚੀਚੇ ਭਕਨੇ। ਆ ਸਾਡੇ ਨਿਆਣੇ ਕੁਇਜ਼ ਕੁਇਜ਼ ਦੇ ਪ੍ਰੋਗ- ਮੁਕਾਬਲੇ ਜਾ ਰਹੇ, ਕੁਇਜ਼ ਮੁਕਾਬਲੇ ਧਾਰਮਿਕ। ਤੇ ਆ ਨਿਆਣੇ ਸਾਡੇ, ਮੈਂ ਤੁਹਾਨੂੰ ਦੂਜੀ ਤਰ੍ਹਾਂ ਵਿਖਾਉਣਾ, ਮੈਨੂੰ ਤਾਂ ਤੁਸੀਂ ਵੇਖ ਹੀ ਲਿਆ ਚੰਗੀ ਤਰ੍ਹਾਂ। ਆ ਸਾਡੇ ਡਰਾਈਵਰ ਸਾਹਿਬ ਆ ਜੇ ਸਾਡੇ ਨਿੱਕੇ ਨਿੱਕੇ ਨਿਆਣੇ, ਤੇ ਬੜੇ ਉਤਸ਼ਾਹਿਤ ਆ ਕਿ ਅਸੀਂ ਕੁਇਜ਼ ਕੰਪੀਟੀਸ਼ਨ 'ਚ ਜਾ ਰਹੇ ਹਾਂ। ਤੇ ਹਾਂਜੀ, ਬੋਲੋ, ਕੋਈ ਬੋਲਣਾ? ਆਲ ਦੀ ਬੈਸਟ। ਤੇ ਆ ਬੋੜੂ ਤੋਂ ਹੀ ਮੁੜ ਗਏ ਆ। ਕਿੱਧਰ ਨੂੰ ਜਾ ਰਹੇ ਆਪਾਂ?
ਆਪਾਂ ਜੀ ਭਕਨੇ ਢੰਡ ਸੇਲ।
ਢੰਡ ਕਸੇਲ ਜਾਣਾ ਵਾ, ਉਹ ਤੋਂ ਅੱਗੇ ਚੀਚੇ ਭਕਨੇ ਜਾਣਾ। ਤੇ ਚੀਚੇ ਭਕਨੇ ਸਾਡਾ ਪ੍ਰੋਗਰਾਮ ਹੈ, ਧਾਰਮਿਕ ਪ੍ਰੋਗਰਾਮ ਆ, ਕੋਈ ਸੰਸਥਾ ਵਾ ਉਹਦੇ ਵੱਲੋਂ ਕਰਾਇਆ ਜਾ ਰਿਹਾ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਸਾਢੇ ਤਿੰਨ ਸੌ ਸਾਲ ਆ ਰਿਹਾ ਨਾ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਭਾਈ ਮਤੀ ਦਾਸ, ਭਾਈ ਦਸੀ ਸਤੀ ਦਾਸ, ਭਾਈ ਦਿਆਲਾ ਜੀ, ਇਹਨਾਂ ਦੇ ਸਾਢੇ ਤਿੰਨ ਸੌ ਸਾਲਾਂ ਦੇ ਸੰਬੰਧ ਵਿੱਚ ਇੱਕ ਵਿੱਚ ਪ੍ਰੋਗਰਾਮ ਹੋ ਰਿਹਾ। ਤੇ ਅਸੀਂ ਉੱਥੇ ਬੱਚੇ ਲੈ ਕੇ ਜਾ ਰਹੇ ਹਾਂ। ਬੱਚੇ ਸਾਡੇ ਬੈਠੇ ਆ ਤੇ ਬੱਚੇ ਪੂਰੇ ਖੁਸ਼ ਆ ਤੇ ਮੈਂ ਵੀ ਖੁਸ਼ ਆ।
ਸਰ ਨੇ ਕੇਲੇ ਖਵਾਏ ਤਾਂ ਖੁਸ਼।
ਕੀ ਖਵਾਇਆ ਸਰ ਨੇ?
ਕੇਲੇ ਖਵਾਏ।
ਸਰ ਨੇ ਕੇਲੇ ਖਵਾਏ ਬੱਚੇ। ਅਜੇ ਵੀ ਰੱਖੇ ਇਹਨਾਂ ਨੇ, ਖਾ ਲਓ ਹੁਣ। ਓ- ਓਏ, ਉੱਥੇ ਜਾ ਕੇ ਸਮੋਸੇ ਨਹੀਂ ਖਾਣੇ?
ਖਾ ਖਾਣੇ ਸਰ।
ਮੰਗਾ ਲਓ, ਮੰਗਾ ਲਓ ਕੇਲੇ ਫਿਰ।
ਹਾਂਜੀ।
ਹਾਂ, ਚਲੋ ਮਿਲਦੇ ਆ ਅੱਗੇ ਜਾ ਕੇ ਆਪਾਂ। ਪੁਲਿਸ ਵਾਲੇ ਡਿਊਟੀ ਦੇ ਰਹੇ ਆਪਣੀ। ਮਿਲਦੇ ਆ ਅੱਗੇ ਜਾ ਕੇ। ਹੁੰਦਲ ਉਹ ਤੁਹਾਡੇ ਚ ਹੁੰਦਲ ਕਿਹੜੇ ਆ?
ਮੈਂ।
ਸਾਰੇ ਹੁੰਦਲ ਹੀ ਏ।
ਆ ਸੰਧੂ ਆ ਗਿੱਲ ਆ।
ਇੱਕ ਸੰਧੂ, ਇੱਕ ਗਿੱਲ,
ਇੱਕ ਗਿੱਲ, ਅੰਦਰ।
ਬਾਕੀ ਸਾਰੇ ਹੁੰਦਲ। ਤੇ ਗੱਡੀ ਵੀ ਹੁੰਦਲਾਂ ਦੀ ਆ, ਵੇਖ ਲੋ, ਮੁੱਛਾਂ ਵਾਲਾ ਹੁੰਦਲ।
ਸਾਡੀ ਆ।
ਜੀ ਮੰਨਣੀ ਅੱਡੇ।
ਅੱਛਾ ਅੱਛਾ, ਇਧਰ ਨੂੰ ਮੁੜਨਾ ਆਪਾਂ। ਲੋ ਜੀ, ਹੁਣ ਆਪਾਂ ਪਿੰਡਾਂ ਵੱਲ ਨੂੰ ਪੈ ਗਏ ਆ ਤੇ ਵੇਖਦੇ ਆ ਪਿੰਡਾਂ 'ਚ ਕੀ ਮਾਹੌਲ ਚਾਲ ਆ।
ਤੂੰ ਛੱਡ ਦੇ ਫਿਰ, ਤੂੰ ਆਫ ਮੇਰਾ ਸਿਰ।
ਲਾਗੇ ਜਾ ਕੇ ਹੁੰਨੇ ਆਪਾਂ ਨਾ, ਜੰਗਲਾਤ ਮਹਿਕਮਾ।
ਨਹਿਰ ਸਾਹਿਬ ਆ ਗਈ।
ਅੱਛਾ, ਨਹਿਰ ਨਹਿਰ ਸਾਹਿਬ ਆ ਗਿਆ। ਓਏ, ਨਹਿਰ ਸਾਹਿਬ ਆ ਗਈ ਨਿਆਣਿਓ, ਆ ਵੇਖੋ।
ਵਾਓ, ਇੱਧਰ ਦੇਖੋ, ਇੱਧਰ ਵੇਖ ਹਰਮਨ।
ਕਿੰਨੀ ਨੀਵੀਂ ਨਹਿਰ ਹੈ ਨਾ। ਪੁਲ ਬੜਾ ਵਧੀਆ ਓਏ ਹੈ।
ਉਹ ਤਾਰਾਂ ਦੇ ਪੁਲ ਨਹੀਂ ਹੁੰਦਾ ਇਹ।
ਹਾਂ।
ਇਹੋ ਜਿਹਾ ਇਲਾਕਾ ਬੜਾ ਵਧੀਆ ਲੱਗਦਾ ਵੇ, ਚੁੱਪ ਚਾਪ ਜਿਹਾ ਨਾ।
ਹਾਂ। ਹਾਂ।
ਆ ਸ਼ਹਿਰੀ ਇਲਾਕੇ ਤੇ ਐਵੇਂ ਰੌਲਾ ਸੇ ਗੱਪਾ ਹੀ ਆ।
ਸ਼ਾਂਤ ਜਿਹਾ।
ਬੰਦੇ ਨੇ ਖੇਤ 'ਚ ਕੋਠੀ ਪਾਈ ਹੋਵੇ ਤਾਂ ਚਾਰ ਸਵੇਰੇ ਰੁੱਖ ਹੀ ਰੁੱਖ ਹੋਣਾ, ਮਜ਼ਾ ਹੀ ਆਉਂਦਾ।
ਆਹੋ।
ਇਹ ਕਿਹੜਾ ਇਲਾਕਾ ਵਾ?
ਇਹ ਇੱਕ ਢੰਡ।
ਅੱਛਾ, ਢੰਡੀ ਆ ਗਿਆ ਆਪਾਂ। ਠੀਕ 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 ਠੀਕ, ਢੰਡੀ ਢੰਡ।
ਹਾਂ ਹਾਂ ਹਾਂ।
ਆਹੋ, ਇਧਰੋਂ ਬਾਬੇ ਬੁੱਢੇ ਨੂੰ ਆਉਣ ਜਾਂਦੇ ਆਪਾਂ।
ਹਾਂ।
ਇਹ ਆ ਗਿਆ ਜੀ ਢੰਡ, ਲਾਉਂਦੇ ਸਾਰਿਆਂ ਦੀ ਡੰਡ। ਉਹ ਨਿਆਣਿਓ, ਢੰਡੀ ਆ ਗਏ ਆਪਾਂ। ਕਸੇਰ ਆਉਣ ਵਾਲਾ ਜੀ,
ਸੇਲ ਪਰੇ ਨੂੰ ਆ।
ਕਿਸੇ ਕਸੇਰ ਇਧਰ ਹੈਗਾ।
ਆਹੋ, ਸੇਲ ਉਹ।
ਇਹ ਢੰਡ ਹੈ, ਠੀਕ ਆ। ਉੱਥੋਂ ਆਪਾਂ ਚੱਲ ਜਾਣਾ ਵਾ, ਗਾਂਹ ਨੂੰ ਨਿਕਲ ਜਾਣਾ ਨਾ
ਹਾਂ, ਨਾਲੇ ਇੱਧਰ ਸੰਨ ਸਾਹਿਬ ਆ ਜਾਣਾ ਵਾ।
ਭਕਨੇ ਨੂੰ ਹੈ।
ਇਹ ਪਾਸੇ ਨੂੰ ਸੰਨ ਸਾਹਿਬ ਆ ਜਾਣਾ।
ਆ ਇਧਰ ਸੰਨ ਸਾਹਿਬ ਹੈ, ਆਪਾਂ ਸਿੱਧਾ ਚੱਲ ਜਾਣਾ ਨਾ ਭਕਨਾ।
ਹਾਂ। ਹਾਂ।
ਆ ਵੇਲੋ ਕਿੱਕਰਾਂ ਇੱਥੇ ਹੋ ਗਈਆਂ ਜੇ। ਆਹ ਲੈ,
ਇੱਕ ਸੇਲ ਨੂੰ ਜਾਂਦੀ ਆ, ਇੱਕ ਆਵੇ ਸੇਲ ਆਇਆ ਨਹੀਂ ਇੱਥੇ, ਉਹ ਵੀ ਵਿਖਾਉਣਾ ਤੁਹਾਨੂੰ ਅੱਗੇ ਆਉਣਾ ਜੇ।
ਅੱਛਾ ਅੱਛਾ, ਆ ਕਸੇਰ ਇੱਧਰ
ਆਹੋ, ਆ ਵੀ ਸਾਹਮਣੇ ਸੇਲ ਸੇਲ ਧੂਰੀ ਨੂੰ।
ਆ।
ਹਾਂ।
ਲਓ ਜੀ, ਆ ਜਿਹੜਾ ਇਲਾਕਾ ਤੁਹਾਨੂੰ ਵਿਖਾ ਰਿਹਾ, ਇੱਥੇ ਕੋਈ ਪੀਰ ਧੂਰੀ ਨਾਂ ਦਾ ਹੈਗਾ ਕੋਈ ਬਾਬੇ ਮੁਸਲਮਾਨ ਦੀ ਜਗ੍ਹਾ ਤੇ, ਉੱਥੇ ਹਲਕਾ ਦਾ ਟੁੱਕ ਦਿੱਤਾ ਜਾਂਦਾ, ਕਿਉਂਕਿ ਲੋਕਾਂ 'ਚ ਵਹਿਮ ਜ਼ਿਆਦਾ ਵਾ। ਡਾਕਟਰ ਕੋਲ ਜਾਣਾ, ਉਹਨਾਂ ਨੂੰ ਡਾਕਟਰ ਤੇ ਵਿਸ਼ਵਾਸ ਨਹੀਂ ਆ, ਤੇ ਇੱਥੋਂ ਆਣ ਕੇ ਟੁੱਕ ਖਾਂਦੇ ਆ ਜਦੋਂ ਕੋਈ ਕੁੱਤਾ ਕੱਤਾ ਵੜ ਜਾਂਦਾ। ਇਹ ਇਲਾਕਾ ਵਾ ਇੱਥੇ। ਇਹ ਭਕਨੇ ਨੂੰ ਜਾ ਰਹੇ ਤੇ ਰਾਹ ਦੇ ਵਿੱਚ ਆ ਰਿਹਾ ਏ। ਇੱਥੇ ਇੱਕ ਹੋਰ ਪਿੰਡ ਹੈਗਾ ਨਾ, ਕੀ ਨਾਮ ਪਿੰਡ ਦਾ?
ਕਿਹੜਾ
ਇੱਧਰ ਵੀ ਆਇਆ ਮੈਂ। ਇੱਕ ਮਾਲੋਵਾਲ ਪਿੰਡ ਹੈਗਾ ਇੱਥੇ, ਭਕਨੇ ਦੂਰਾ ਵਾ ਮਾਲੋਵਾਲ।
ਅੱਛਾ।
ਇੱਕ ਇੱਧਰ ਪਿੰਡ ਪਤਾ ਨਹੀਂ ਕਿਹੜਾ ਵਾ। ਆਹ ਕਿਹੜਾ ਆ ਗਿਆ? ਭਕਨਾ ਆ ਗਿਆ ਨਾ, ਭਕਨਾ।
ਭਗਨਾ ਆ ਗਿਆ।
ਹਾਂ, ਇੱਧਰ ਅਸੀਂ ਘੁੰਮਣ ਫਿਰਨ ਗਏ।
ਸੋ ਇੱਥੇ ਸੋਹਣ ਸੋਹਣ ਸਿੰਘ ਭਗਨਾ ਹੁੰਦਾ ਨਾ ਇੱਥੋਂ ਦਾ।
ਹਾਂ, ਬਾਬਾ ਸੋਹਣ ਸਿੰਘ ਜੀ ਭਕਨਾ ਉਹਨਾਂ ਦਾ ਪਿੰਡ ਆ। ਬੜੇ ਕ੍ਰਾਂਤੀਕਾਰੀ ਹੋਏ ਉਹ, ਗਦਰੀ ਬਾਬੇ ਹੋਏ ਆ।
ਹਾਂ।
ਬੜੀ ਦੇਣ ਹੈ ਉਹਨਾਂ ਦੀ ਕੌਮ ਨੂੰ, ਬਾਬਾ ਸੋਹਣ ਸਿੰਘ ਜੀ ਭਕਨਾ ਦੇ। ਅਸੀਂ ਆ ਗਏ ਜੀ ਭਕਨੇ, ਜਿਹੜਾ ਬਾਬਾ ਸੋਹਣ ਸਿੰਘ ਜੀ ਦਾ ਪਿੰਡ ਆ। ਇੱਕ ਸੋਹਣ ਸਿੰਘ ਜੀ ਸੀਤਲ ਹੋਇਆ, ਉਹ ਢਾਡੀ ਹੋਇਆ ਨੇ, ਇਹ ਹੋਏ ਨੇ ਗਦਰੀ ਬਾਬੇ ਬਾਬਾ ਸੋਹਣ ਸਿੰਘ ਜੀ ਭਕਨਾ, ਉਹਨਾਂ ਦਾ ਪਿੰਡ ਆ। ਉਹਨਾਂ ਦਾ ਪਰਿਵਾਰ ਦੀਆਂ ਇੱਥੇ ਕੋਠੀਆਂ ਇਕੱਠੀਆਂ ਤੇ ਹੈਗੀਆਂ, ਪਰ ਰਹਿੰਦੇ ਨਹੀਂ। ਆ ਮੇਨ ਅੱਡਾ ਆ ਗਿਆ ਭਕਨੇ ਦਾ। ਇੱਥੋਂ ਆਪਾਂ ਸਿੱਧਾ ਜਾਣਾ, ਐ ਨੂੰ ਜਾਣਾ।
ਨਹੀਂ ਨਹੀਂ।
ਅੱਛਾ, ਆ ਭਕਨੇ ਦਾ ਮੇਨ ਅੱਡਾ ਆ ਗਿਆ।
ਇੱਧਰ ਕੇਲੇ
ਥੋੜਾ ਹੀ ਆ। ਇੱਧਰ ਇੱਧਰ ਬਨਾਨੇ ਤੇ ਇੱਧਰ ਕੇਲੇ।
ਕੇਲੇ ਕੇਲੇ ਆ ਗਏ ਲਾਗੇ ਤੁਹਾਨੂੰ ਕੀ ਜਾ- ਇੱਧਰ ਸਮੋਸੇ ਖਾਣ ਦੀ ਜ਼ਿਆਦੀ ਪਈ ਇਹਨਾਂ ਨੂੰ।
ਆ ਵੇਖੋ ਸਰ, ਰੋਟੀ ਖੋਲੀ ਇੱਧਰ।
ਕਿੱਥੇ? ਕਿੰਨੇ ਰੋਟੀ ਖੋਲੀ? ਨਹੀਂ ਨਹੀਂ, ਖਾਣਾ ਖਾਣਾ, ਕੋਈ ਗੱਲ ਨਹੀਂ। ਬਸ ਆ ਗਏ, ਲਾਗੇ ਆ ਗਿਆ ਭਕਨਾ।
ਉਹਨੂੰ ਤਾਂ ਪੁੱਛੋ ਕਿੱਥੇ ਫਿਰ।
ਕਿਤੇ ਉੱਥੇ ਚੀਚੇ ਜਾਣਾ। ਉਹ ਅੱਗੋਂ ਦੀ ਮੁੜਨਾ ਜਾਂਦਾ।
ਆ ਵੇਖੋ, ਲੰਗਰ ਚਲੇ।
ਗੁਰ ਸ਼ਬਦ ਆ ਇਹੀ ਆ ਜੀ। ਆਓ ਜੀ, ਆ ਗਏ ਜੀ, ਲੰਗਰ ਚੱਲੇ ਗੁਰ ਸ਼ਬਦ ਸੰਸਥਾ ਰਜਿਸਟਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ। ਅੱਛਾ, ਸਕੂਲਾਂ ਦੇ ਬੱਚੇ ਆਏ ਜਿਹੜੇ। ਲਓ ਜੀ, ਆ ਗਏ ਅਸੀਂ ਖਾਲਸਾ ਕਾਲਜ। ਖਾਲਸਾ ਕਾਲਜ ਕੀ ਫਿਲਮ ਬਣਾਈ। ਓਏ ਉੱਤਰ ਲੈਂਦੇ ਉਹਨੂੰ ਕਿ ਤੂੰ ਬੰਦ ਕਰੀ ਜਾਂਦੀ ਆ?
ਉਹਨੇ ਉਧਰ।
ਬੱਚਿਓ।
ਹੈਲੋ।
ਘੋੜਨੇ ਨਿਕਲਦੇ ਬੱਚੇ। ਛੋਟਾ ਛੋਟਾ ਸਰਦਾਰ ਵੀ ਨਾਲ ਆਇਆ। ਇਧਰ ਵੇਖੋ ਸ਼ੇਰਾ।
ਖਾਲਸਾ ਜਕਾਰਾ ਛੱਡ ਦੋ ਜਕਾਰਾ।
ਹੈਲੋ, ਫਤਿਹ ਬੁਲਾ ਦੇ ਭਰਾ।
ਜਕਾਰਾ ਪੁੱਤ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਇਹਨੂੰ ਜ਼ਿਆਦਾ ਨੀਂਦ ਨਹੀਂ ਪੂਰੀ ਕੀਤੀ ਇਹਦੀ ਤੁਸੀਂ।
ਲੈ।
ਸਤਿ ਸ੍ਰੀ ਅਕਾਲ। ਸੌਰੀ ਪੁੱਤ। ਚਲੋ ਬਈ, ਨਾਮ ਲਿਖੇ ਕਿ ਨਹੀਂ ਲਿਖੇ, ਦੱਸੋ ਪਹਿਲਾਂ। ਨਹੀਂ ਲਿਖੇ, ਕੋਈ ਗੱਲ ਨਹੀਂ। ਲਓ ਜੀ,
ਚਲੋ ਪੁੱਤ, ਚਾਹ ਪਾਣੀ ਦਾ ਹੋਣਾ ਮੈਨੂੰ ਲੱਗਦਾ, ਛੇਤੀ ਕਰ ਲਓ, ਪਤਾ ਨਹੀਂ ਸ਼ੁਰੂ ਹੀ ਨਾ ਹੋ ਗਿਆ ਹੋਵੇ।
ਵਾਹ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰੂ ਸਾਹਿਬ ਦੇ ਗੁਣ ਆ ਗਏ ਜੀ ਅਸੀਂ। ਜੋੜੇ ਬਾਹਰ ਲਾਉਣੇ ਕਿ ਅੰਦਰ ਲਾ ਜਾਈਏ? ਅੱਛਾ, ਜੋੜੇ ਜਰਾਬਾਂ ਵੀ ਲਾ ਲਈਏ ਨਾਲ ਹੀ। ਵੇ ਸਨ।
ਚਲੋ ਵੀ ਨਹੀਂ ਨਹੀਂ ਚਲੋ ਸ਼ਾਬਾਸ਼।
ਖਾਲਸਾ ਕਾਲਜ ਵੀ ਪ੍ਰਧਾਨ ਹੈ ਨਾ ਵੀਰ ਜੀ ਉੱਥੋਂ। ਉੱਥੇ ਜਿਹੜੇ ਇੱਥੋਂ ਦੇ ਬਣਾਏ ਆ ਨਾ ਉਹਨਾਂ ਨੇ ਸੀਨੀਅਰ, ਉਹ ਉੱਥੇ ਨਾਲ ਕਰਦੇ ਆ ਜੋਬ ਖਾਲਸਾ ਕਾਲਜ।
ਅੱਛਾ ਅੱਛਾ। ਹਾਂ। ਅੱਛਾ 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 ਅੱਛਾ। ਇਹ ਜੀ ਉੱਪਰਲੇ ਹਿੱਸੇ ਜਾ ਰਹੇ, ਇਹਦੇ ਅੰਦਰ ਆ ਦਰਬਾਰ। ਜੋੜੇ ਇੱਥੇ ਉਤਾਰ ਲਓ ਬੇਟਾ। ਤੇ ਇਹ ਆ ਜੀ ਬਹੁਤ ਵੱਡਾ ਹਾਲ ਹੈ ਉਹਨਾਂ ਦਾ, ਤੇ ਇੱਥੇ ਕੋਈ ਸਮਾਗਮ ਹੁੰਦਾ ਤੇ ਇੱਥੇ ਆ ਸਾਹਮਣੇ ਜਿਹੜਾ ਥੜਾ ਬਣਿਆ, ਇੱਥੇ ਪ੍ਰਕਾਸ਼ ਹੁੰਦਾ ਗੁਰੂ ਸਾਹਿਬ ਦਾ, ਤੇ ਕੋਈ ਧਾਰਮਿਕ ਪ੍ਰੋਗਰਾਮ ਕੀਰਤਨ ਵਗੈਰਾ ਦਾ ਹੁੰਦਾ ਜਿੱਦਾਂ ਹਨਾ। ਤੇ ਇਸੇ ਥਾਂ ਤੇ ਹੀ ਬੱਚਿਆਂ ਦੇ ਮੁਕਾਬਲੇ ਹੋਣੇ ਨੇ। ਤਕਰੀਬਨ ਬਾਰਾਂ ਟੀਮਾਂ ਨੇ ਜਿਹੜੀਆਂ ਇੱਥੇ ਭਾਗ ਲੈ ਰਹੀਆਂ ਨੇ। ਆ ਬੱਚੇ ਬੈਠੇ ਨੇ, ਕੁਝ ਬੱਚੇ ਆ ਰਹੇ ਨੇ ਹਾਲੇ, ਸਾਡੇ ਵੀ ਆ ਗਏ ਬੱਚੇ। ਤੇ ਬਹੁਤ ਵੱਡਾ ਤੇ ਖੁੱਲ੍ਹਾ ਹਾਲ ਹੈ ਤੇ ਬੜਾ ਇੱਕ ਰਮਣੀਕ ਜਗ੍ਹਾ ਉੱਥੇ, ਸ਼ਾਂਤਮਈ ਜਗ੍ਹਾ ਵਾ, ਤੇ ਸਾਨੂੰ ਬਹੁਤ ਆਨੰਦ ਆਇਆ ਉੱਥੇ। ਆ ਸਾਰੇ ਬੱਚੇ ਜਿਹੜੇ ਆ ਇਹ ਪਾਰਟੀਸਪੇਟ ਕਰਨ ਵਾਸਤੇ ਆਏ ਕਵਿਜ਼ ਮੁਕਾਬਲੇ ਵਿੱਚ, ਤੇ ਥੋੜ੍ਹੇ ਚਿਰ ਬਾਅਦ ਇਹ ਮੁਕਾਬਲਾ ਮੁਕਾਬਲਾ ਚਾਲੂ ਹੋ ਜਾਣਾ, ਤਿਆਰੀ ਚੱਲ ਰਹੀ ਹੈ। ਤੇ ਇਸ ਦਾ ਲਾਈਵ ਵੀ ਚੱਲਿਆ, ਉਹ ਜਿਹੜੇ ਕੈਮਰੇ ਲੱਗੇ ਲਾਈਵ ਕਰਨ ਵਾਸਤੇ ਸਾਰੇ। ਇਹ ਜਿਹੜਾ ਕਵਿਜ਼ ਮੁਕਾਬਲਾ ਹੋ ਰਿਹਾ, ਇਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਉਹਨਾਂ ਦੀ ਸ਼ਹੀਦੀ ਦੇ ਸੰਬੰਧ ਵਿੱਚ ਹੈ। ਤੇ ਬੱਚੇ ਬੱਚਿਆਂ ਵਿੱਚ ਵੀ ਬੜਾ ਉਤਸ਼ਾਹ ਹੈ। ਜੋ ਇਹਨਾਂ ਨੇ ਸਿਲੇਬਸ ਦਿੱਤਾ ਸੀ, ਬੱਚਿਆਂ ਨੇ ਮਿਹਨਤ ਕੀਤੀ ਹੈ ਤੇ ਮਿਹਨਤ ਕਰਕੇ ਬੱਚੇ ਆਏ ਨੇ। ਤੇ ਇਹੋ ਜਿਹੇ ਪ੍ਰੋਗਰਾਮ ਹੋਣੇ ਵੀ ਚਾਹੀਦੇ ਨੇ, ਕਿਉਂਕਿ ਭਵਿੱਖ ਦੇ ਵਿੱਚ ਸਾਡੇ ਬੱਚਿਆਂ ਦੇ ਕੰਮ ਵਾਲੀਆਂ ਕੰਮ ਆਉਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਜੋ ਬੱਚੇ ਯਾਦ ਕਰਨਗੇ, ਕੱਲ੍ਹ ਨੂੰ ਭਵਿੱਖ ਵਿੱਚ ਆਪਣੇ ਬੱਚਿਆਂ ਨੂੰ ਜਾਂ ਹੋਰ ਲੋਕਾਂ ਨੂੰ ਇਹਦੇ ਬਾਰੇ ਦੱਸ ਸਕਣਗੇ। ਆਹ ਦੇਖੋ, ਸਾਰੀਆਂ ਟੀਮਾਂ ਇਹ ਅੱਡ ਅੱਡ ਹੋ ਕੇ ਬਹਿ ਗਈਆਂ ਨੇ, ਕੈਮਰੇ ਲੱਗ ਗਏ ਨੇ ਤੇ ਇਹ ਬਿਲਕੁਲ ਲਾਈਵ ਨਾਲ ਦੀ ਨਾਲ ਹੋਣਾ। ਇਹਦੇ ਵਿੱਚ ਇਹ ਆ ਵੀ ਕੋਈ ਕੋਈ ਕਿੰਤੂ ਪਰੰਤੂ ਹੋਏ ਤੇ ਇਹ ਲਾਈਵ ਨੂੰ ਦੇਖ ਸਕਦੇ ਆ। ਬੱਚੇ ਬੈਠ ਗਏ ਨੇ ਤੇ ਥੋੜ੍ਹੇ ਚਿਰ 'ਚ ਇਹ ਪ੍ਰੋਗਰਾਮ ਚਾਲੂ ਹੋਣ ਵਾਲਾ ਹੈ। ਇਸ ਸੰਸਥਾ ਦਾ ਨਾਮ ਹੈ ਲੰਗਰ ਚੱਲੇ ਗੁਰ ਸ਼ਬਦ ਸੰਸਥਾ। ਇਹ ਚੀਚੇ ਦੇ ਵਿੱਚ ਪੈਂਦੀ ਹੈ ਪੈਂਦੀ ਹੈ ਜਿਹੜਾ ਕਿ ਅੰਮ੍ਰਿਤਸਰ ਜ਼ਿਲ੍ਹੇ ਪੈਂਦਾ, ਚੀਚਾ ਭਕਨਾ।
ਔਰ ਜਿੱਦਾਂ ਆਪਾਂ ਅਨੁਸ਼ਾਸਨ ਦੇ ਵਿੱਚ ਰਹਿ ਕੇ ਸਕੂਲਾਂ ਦੇ ਵਿੱਚ ਪੜ੍ਹਦੇ ਹਾਂ, ਉਹੋ ਹੀ ਅਨੁਸ਼ਾਸਨ ਆਪਾਂ ਕਾਇਮ ਰੱਖਣਾ ਹੈ। ਸੋ ਸਾਨੂੰ ਬੇਨਤੀ ਹੈ ਔਰ ਆਸ ਵੀ ਹੈ ਕਿ ਆਪ ਜੀ ਸਾਡਾ ਸਹਿਯੋਗ ਕਰੋਗੇ। ਟੀਮਾਂ ਸਾਡੇ ਕੋਲ ਬਾਰਾਂ ਨੇ ਜੀ। ਉਹਦੇ ਵਿੱਚ ਅਸੀਂ ਜਿਹੜਾ ਪਹਿਲਾ ਰਾਊਂਡ ਹੈ ਜੀ, ਉਹ ਦਸ ਸਵਾਲਾਂ ਦਾ ਪਹਿਲਾ ਰਾਊਂਡ ਹੈ। ਇੱਕ ਸਵਾਲ ਦਾ ਇੱਕ ਨੰਬਰ ਦਿੱਤਾ ਜਾਵੇਗਾ। ਜੇ ਸਾਨੂੰ ਮਹਿਸੂਸ ਹੋਇਆ ਕਿ ਅੱਧ 'ਚ ਕੁਝ ਸਹੀ ਆ ਰਿਹਾ ਵਾ, ਤਾਂ ਉਸ ਨੂੰ ਅੱਧ ਨੰਬਰ ਅਸੀਂ ਦੇਵਾਂਗੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ ਦਾ ਨਾਮ ਦੱਸ ਦਿਓ ਜੀ।
ਠੀਕ ਹੈ ਜੀ। ਟੀਮ ਨੰਬਰ ਦੋ ਬਾਬਾ ਦੀਪ ਸਿੰਘ ਸੀਨੀਅਰ ਸੈਕੰਡਰੀ ਸਕੂਲ ਵਣੀਏ ਕੀ, ਕਿਹੜੀ ਤਰੀਕ ਨੂੰ, ਕਿਹੜੀ ਮਿਤੀ ਨੂੰ ਕਿਤਾਬ ਦੇ ਅਨੁਸਾਰ ਉਹਨਾਂ ਦਾ ਪ੍ਰਕਾਸ਼ ਹੋਇਆ? ਇੱਕ ਅਪ੍ਰੈਲ। ਬਿਲਕੁਲ ਠੀਕ ਹੈ ਜੀ, ਇੱਕ ਨੰਬਰ ਜੀ, ਦੋ ਨੰਬਰ ਟੀਮ ਦਾ ਜੀ। ਇਹਨਾਂ ਦਾ ਜਨਮ ਜਾਂ ਪ੍ਰਕਾਸ਼ ਜਿਹੜਾ ਹੈ ਗੁਰੂ ਸਾਹਿਬ ਜੀ ਦਾ, ਉਹ ਕਿਹੜੇ ਸਥਾਨ ਤੇ ਹੋਇਆ? ਬਿਲਕੁਲ ਠੀਕ ਹੈ ਜੀ, ਟੀਮ ਨੰਬਰ ਤਿੰਨ ਜੀ। ਟੀਮ ਨੰਬਰ ਚਾਰ ਬਾਬਾ ਦੀਪ ਸਿੰਘ ਸੀਨੀਅਰ ਸੈਕੰਡਰੀ ਸਕੂਲ ਬਣੀਏ ਕੀ ਜੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਹਿਲਾ ਨਾਂ? ਬਿਲਕੁਲ ਜੀ, ਤਿਆਗਮਲ ਗੁਰੂ ਸਾਹਿਬ ਜੀ ਦਾ ਪਹਿਲਾ ਨਾਂ। ਅੱਗੇ team great India presidency school ਛੱਡਣ। ਜਲੰਧਰ ਦੇ ਨੇੜੇ ਗੁਰੂ ਅਰਜਨ ਸਾਹਿਬ ਜੀ ਨੇ ਕਿਹੜਾ ਸ਼ਹਿਰ ਵਸਾਇਆ? ਕਿਹੜਾ ਦੱਸਿਆ? ਨਹੀਂ ਜੀ, ਗਲਤ। ਕਿਹੜੀ ਟੀਮ ਬੋਲ ਰਹੀ ਹੈ ਅਗਲੀ? ਇੱਕ ਮਿੰਟ, ਪਤਾ ਲੱਗੇ ਕਿਹੜੀ ਟੀਮ ਬੋਲਦੀ ਆ। ਜੀ ਐਸ ਮਨੂ ਸਕੂਲ ਠੀਕ ਹੈ ਜੀ। ਕਰਤਾਰਪੁਰ ਸਾਹਿਬ ਜਲੰਧਰ ਨੇੜੇ ਕਿਹਾ ਸੀ, ਕੀਰਤਪੁਰ ਸਾਹਿਬ ਜਲੰਧਰ ਦੇ ਨੇੜੇ ਥੋੜੀ ਆ। ਟੀਮ ਨੰਬਰ ਛੇ, ਇੱਕ ਨੰਬਰ ਜੀ, ਪੰਜ ਦਾ ਕੋਈ ਨਹੀਂ ਜੀ। ਸਰਕਾਰੀ high senior secondary school Bhakna Khurd ਜੀ। ਗੁਰੂ ਹਰਗੋਬਿੰਦ ਸਾਹਿਬ ਨੇ ਉਹ ਕਿਹੜਾ ਇਨਸਾਨ ਸੀ ਕਿ ਜਿਹਦੇ ਮਾਤਾ ਪਿਤਾ ਮਰ ਚੁੱਕੇ ਸੀ ਔਰ ਉਹਨੂੰ ਆਪਣੇ ਪੁੱਤਰਾਂ ਵਾਂਗੂ ਪਾਲਿਆ? ਬਿਲਕੁਲ ਠੀਕ ਹੈ ਜੀ, ਪੈਂਦੇ ਖਾਂ। ਟੀਮ ਨੰਬਰ ਸੱਤ ਦਾ ਸਵਾਲ ਸਹੀ ਹੈ ਜੀ, ਭਗਨਾ ਖੁਰਦ ਜੀ। ਟੀਮ ਨੰਬਰ ਅੱਠ ਸ਼੍ਰੀ ਗੁਰੂ ਅਰਜਨ ਦੇਵ ਬੋਰਡਿੰਗ ਸਕੂਲ ਨਵਾਂ ਪਿੰਡ ਜੀ। ਕਿਸ ਜਗ ਕਿਸ ਧਰਤੀ ਤੇ ਪੈਂਦੇ ਖਾਂ ਦੇ ਨਾਲ ਬੜਾ ਭਾਰੀ ਜੰਗ ਹੋਇਆ? ਸ਼ਹਿਰ ਦਾ ਨਾਮ?
ਕਰਤਾਰਪੁਰ।
ਬਿਲਕੁਲ ਠੀਕ ਹੈ ਜੀ, ਕਰਤਾਰਪੁਰ ਸਾਹਿਬ। ਇਸ ਜੰਗ ਵਿੱਚ ਗੁਰੂ ਸਾਹਿਬ ਦੇ ਤਲਵਾਰਾਂ ਦੇ ਜੌਹਰ ਨੂੰ ਵੇਖ ਕੇ ਉਹਨਾਂ ਦਾ ਕੀ ਨਾਂ ਰੱਖਿਆ?
ਤੇਗ ਬਹਾਦਰ।
ਬਿਲਕੁਲ ਜੀ, ਤੇਗ ਬਹਾਦਰ। ਤੇਗਾਂ ਦੇ ਜੌਹਰ ਵੇਖ ਕੇ ਉਹਨਾਂ ਨੇ ਉਹਨਾਂ ਦਾ ਨਾਂ ਤੇਗ ਬਹਾਦਰ ਰੱਖਿਆ ਗਿਆ ਜੀ। ਬਾਬਾ ਦੀਪ ਸਿੰਘ ਸਕੂਲ ਬੱਚੀ ਪਿੰਡ ਜੀ। ਪੈਂਦੇ ਖਾਂ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਵਿਰੋਧ ਦੇ ਵਿੱਚ ਜਲੰਧਰ ਦੇ ਕਿਹੜੇ ਪਠਾਣਾਂ ਨੂੰ ਆਪਣੇ ਨਾਲ ਗੰਢ ਲਿਆ? ਦੋ ਪਠਾਨ ਸੀ।
ਕੁਤਬਦੀਨ ਤੇ ਕਾਲੇ ਖਾਂ।
ਬਿਲਕੁਲ ਠੀਕ ਹੈ ਜੀ। ਗੁਰੂ ਸਾਹਿਬ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਨੰਦ ਕਾਰਜ ਕਿਹੜੀ ਧਰਤੀ ਤੇ ਹੋਇਆ?
ਅਨੰਦਪੁਰ ਸਾਹਿਬ।
ਗਲਤ। ਅੱਗੇ ਜੀ, ਇਹੋ ਸਵਾਲ।
ਕਰਤਾਰਪੁਰ ਸਾਹਿਬ।
ਬਿਲਕੁਲ ਠੀਕ ਹੈ ਜੀ। ਗਿਆਰਾਂ ਦਾ ਗਲਤ ਹੈ ਜੀ, ਬਾਰਾਂ ਦਾ ਸਵਾਲ ਦਾ ਜਵਾਬ ਸਹੀ ਹੈ ਜੀ। ਆਖਰੀ ਬੈਚ ਕਿਹੜੀ ਹੋਈ?
ਭਾਈ ਮਤੀ ਦਾਸ ਜੀ ਦਾ ਮੁਖ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪੰਜਵੇਂ ਪਾਤਸ਼ਾਹ।
ਬਿਲਕੁਲ ਠੀਕ ਹੈ, ਬਿਲਕੁਲ ਠੀਕ। ਟੀਮ ਨੰਬਰ ਨੌਂ। ਉਸ ਤੋਂ ਬਾਅਦ ਕਾਜੀ ਨੇ ਜਲਾਦਾਂ ਨੂੰ ਕੀ ਹੁਕਮ ਦਿੱਤਾ? ਕੀ
ਰੈਡੀ? ਖੁਸ਼ੀ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਅੱਜ। ਲਓ ਜੀ, ਸਾਡੀਆਂ ਕੁੜੀਆਂ ਨੇ ਪਹਿਲਾ ਰਾਉਂਡ ਕਰ ਲਿਆ ਪਾਰ, ਹੋ ਗਈ ਜੈ ਜੈਕਾਰ। ਤੇ ਅਗਲਾ ਰਾਉਂਡ ਵੇਖੋ, ਪਹਿਲੇ ਰਾਉਂਡ ਦੇ ਸਾਰੇ ਆਨਸਰ ਜਿਹੜੇ ਉਹ ਦਿੱਤੇ ਇਹਨਾਂ ਨੇ, ਤੇ ਅਗਲਾ ਰਾਉਂਡ ਹੁਣ ਮੈਨੇ ਕੀ ਮੰਨਦਾ, ਗੁਰੂ ਸਾਹਿਬ ਕਿਰਪਾ ਕਰਨ।
ਸਥਾਨ ਜਿਹੜਾ ਅੰਮ੍ਰਿਤਸਰ ਸੁਸ਼ੋਭਿਤ ਆ, ਕਿੱਥੇ ਆ?
ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ।
ਬਿਲਕੁਲ ਠੀਕ ਹੈ, ਬਾਬਾ ਦੀਪ ਸਿੰਘ ਸਕੂਲ ਇੱਕ ਨੰਬਰ।
ਸਭ ਤੋਂ ਵੱਡੀ ਗੱਲ ਹੁੰਦੀ ਆ ਕਿ ਮੈਦਾਨ ਵਿੱਚ ਖੇਡਣਾ, ਭਾਗ ਲੈਣਾ, ਆਉਣਾ, ਯਤਨ ਕਰਨਾ। ਹੁਣ ਤੁਸੀਂ ਵੇਖੋ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦਿਹਾੜਾ। ਬੋਲੇ ਸੋ ਨਿਹਾਲ। ਗੁਰੂ ਅਰਜਨ ਦੇਵ ਸਕੂਲ, ਨਵਾਂ ਪਿੰਡ ਬਟਾਲਾ।
ਚਲੋ ਤੁਸੀਂ ਨਾ
ਵੀਡੀਓ ਆ।
ਬੋਲੇ ਸੋ ਨਿਹਾਲ।
ਫੋਟੋ ਥੋੜਾ ਨਾ, ਵੀਡੀਓ ਆ।
ਅੱਗੇ ਗ੍ਰੇਟ ਇੰਡੀਆ ਸਕੂਲ ਆ ਜਾਵੇ ਜੀ। ਬੋਲੇ ਸੋ ਨਿਹਾਲ।
ਆ ਨੈਕਸਟ ਸਿੰਘ
ਸ਼ਤਰਾਣੀ ਸਾਹਿਬ ਦੂਜੀ ਟੀਮ ਵੀ ਲੈ ਗਈ ਹੈ ਅੱਗੇ ਜੀ।
ਖੁਸ਼ੀ ਵੀ ਅਸੀਂ ਖਾ ਕੇ ਨਹੀਂ ਆਏ ਕੁਝ। ਦੋ ਦੋ ਸਮੋਸੇ ਖਾਓ, ਇੱਧਰ ਦੋ ਹੀ ਖੜੇ ਆ। ਅੱਧਾ ਤਾਂ ਕਿਤਾ ਹੋਰ ਲੈ ਲਓ ਉੱਥੋਂ, ਕੋਈ ਗੱਲ ਨਹੀਂ, ਆਪਣਾ ਹੀ ਆ। ਹਾਂਜੀ ਅਰਪਣ, ਕੀ ਆ? ਖੁਸ਼ੀ ਖੁਸ਼ੀ ਹੋ ਰਹੀ ਕਿ ਨਹੀਂ ਅਜੇ?
ਹੁਣ ਵਿਚਾਰੇ ਘੁੰਮ ਘੁੰਮ ਕੇ ਭਾਵੇਂ ਕਮਲਾ ਜਾਣ। ਓਏ ਘੁੰਮ ਲੋ ਵੇਲੋ, ਸਾਡੀ ਵੀਡੀਓ ਸੋਚ ਬਣ ਗਈ। ਹੁਣ ਨੀ ਉਹਨਾਂ ਨੇ ਯਾਰ, ਥੱਕ ਗਏ ਤੇ ਵਿਚਾਰੇ।
ਉਹ ਨਹੀਂ ਥੱਕੀ। ਮੁਕਾਬਲੇ ਹੋ ਗਿਆ ਖਤਮ ਤੇ ਸਾਡੇ ਬੱਚੇ ਆਏ ਆ ਤੀਜੇ ਨੰਬਰ ਤੇ। ਤੇ ਹੁਣ ਅਸੀਂ ਜਾ ਰਹੇ ਹਾਂ ਬਾਬਾ ਬੁੱਢਾ ਸਾਹਿਬ, ਉਸ ਤੋਂ ਬਾਅਦ ਅਸੀਂ ਜਾਵਾਂਗੇ ਸਕੂਲ। ਤੇ ਮਿਲਦੇ ਹਾਂ ਜੀ ਕਿਸੇ ਅਗਲੇ ਵਲੌਗ ਵਿੱਚ। ਤਦ ਤੱਕ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਏ।